ਇੱਕ ਤਾਂ ਯਾਰ ਆਹ ਪਰਸੋਂ ਆਹ ਵੱਢ ਕੇ ਹਟਿਆ ਸੀ ਮੈਂ, ਛੋਟੀਆਂ ਟਾਹਣੀਆਂ ਕਰਕੇ ਹਟਿਆ ਸੀ, ਮੋਟੇ ਇੱਧਰ ਸਿੱਟਣੇ ਪਏ ਟਾਹਣੇ ਜੇ, ਉਹਦਾ ਨਿਬੇੜ ਕੇ ਤਾਂ ਇੱਕ ਹੋਰ ਵੱਢਤਾ ਚੱਕ ਕੇ ਤੂਤ। ਵੀ ਛਾਂਗ ਤਾਂ ਵੀ ਆਪਾਂ ਸਹਿਮਤ ਨਹੀਂ ਹੈਗੇ ਵੀ ਇਹ ਚੀਜ਼ਾਂ ਨਾਲ ਵੀ ਛਾਂਗ ਦੋ ਜਾਂ ਫਿਰ ਲਾਈ ਕਾਹਤੋਂ ਆ, ਧੁੱਪ ਫਲਾਨਾ ਢਿਮਕਾ, ਪੱਤੇ ਤਾਂ ਊਂ ਹੀ ਝੜ ਜਾਂਦੇ ਆ। ਹੂੰ ਹੁਣ ਆਹ ਦੇਖੋ ਤੁਸੀਂ, ਪੱਤੇ ਘੱਟ ਸੀ ਇਹਦੇ ਤੇ। ਠੀਕ ਹੈ, ਚਲੋ ਹੁਣ ਡੈਡੀ ਹੈ, ਉਹਨਾਂ ਨੇ ਵੱਢਤਾ, ਚਲੋ ਕੋਈ ਗੱਲ ਨਹੀਂ। ਇਹ ਹੁਣ ਐਂ ਕਰਨਾ ਇਹ, ਆਹ ਦੇਖੋ, ਆਹ ਪਤਲੀਆਂ ਟਾਹਣੀਆਂ ਅੱਡ, ਜਿਵੇਂ ਟਾਹਣੇ ਮੋਟੇ ਅੱਡ, ਫਿਰ ਜਗ੍ਹਾ ਘੱਟ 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 ਘੇਰਨਗੇ। ਜਿਵੇਂ ਹੁਣ ਤਾਂ ਖੁੱਲ੍ਹੇ ਹੀ ਸਿੱਟੇ ਪਏ ਆ, ਬਰੀਕ ਕਰਨਾ ਆਪਾਂ, ਇਸ ਕਰਕੇ ਆਪਾਂ ਸੱਚ ਆਹ ਕਰਨ ਆਏ ਸੀ। ਰੋਟੀ ਰਾਟੀ ਖਾਵਾਂਗੇ ਨਾ। ਮੈਂ ਕਿਹਾ ਮੂਲੀ ਦੇਖੀਏ, ਆਹ ਦੇਖੋ ਮੂਲੀ ਆ ਬਿਨਾਂ ਰੇਹ ਸਪਰੇਅ ਤੋਂ ਆ। ਹੈਲੋ ਦੋਸਤੋ, ਠੰਡ ਬਹੁਤ ਹੈ, ਸ਼ੱਕਰ ਵਾਲੀ ਚਾਹ, ਕਿਉਂਕਿ ਮੈਂ ਤਾਂ ਸ਼ੱਕਰ ਹੀ ਪਾ ਕੇ ਪੀਨਾ ਹੁੰਦਾ। ਦੋ ਚਮਚੇ ਤਿੰਨ ਚਮਚੇ ਸ਼ੱਕਰ ਦੇ ਪਾ ਲਏ ਬਸ ਇੰਨੀ ਚਾਹ 'ਚ। ਇੱਕ ਵਾਰੀ ਪਹਿਲਾਂ ਚਾਹ ਪੀ ਲਈ, ਹੁਣ ਸਾਢੇ ਕੁ ਨੌ ਹੋ ਗਏ, ਇਹਦੇ ਨਾਲ ਯੱਕ ਜਿਹੀ ਆ ਜੂਗੀ। ਦੇਖੋ ਯਾਰ ਕਿਵੇਂ ਆ ਮੌਸਮ ਹੈ, ਕੋਈ ਸੂਰਜ ਨਹੀਂ, ਇੱਧਰੋਂ ਸੂਰਜ ਚੜ੍ਹਦਾ। ਕੁਛ ਖਾਣ ਨੂੰ ਵੀ ਲੈ ਕੇ ਆਈਏ ਦੁਕਾਨ ਤੋਂ, ਦੁਕਾਨ ਆਪਣੇ ਕੋਲ ਹੀ ਹੈ, ਉਹ ਸਾਹਮਣੇ ਦੁਕਾਨ ਆ ਉੱਧਰ, ਉੱਧਰ ਉਹ ਜਿਹੜਾ ਪੀਲਾ ਜਿਹਾ ਪੇਂਟ ਕਰਿਆ ਹੋਇਆ, ਇੱਥੇ ਰੱਖ ਦਿੰਦੇ ਚਾਹ ਨੂੰ। ਅੱਜ ਝੋਟੀ ਦੀ ਹਾਈਟ ਵੀ ਮਿਣਾਂਗੇ ਇਹਦੇ ਨਾਲ। ਕੁਛ ਲੈ ਕੇ ਆਉਂਦੇ ਯਾਰ ਚਾਹ ਨਾਲ ਖਾਣ ਨੂੰ। ਸਰ੍ਹੋਂ ਵੀ ਨਿਕਲੇ ਹੀ ਬਸ ਥੋੜ੍ਹੀ ਥੋੜ੍ਹੀ। ਇੱਕ ਆਪਾਂ ਆ ਤੂਤ ਛਾਂਗਿਆ ਸੀਗਾ, ਤੂਤ ਛਾਂਗਣ ਵਾਲੀਆਂ ਜਿਹੜੀਆਂ ਟਾਹਣੇ ਟਾਹਣੀਆਂ ਉੱਧਰ ਰੱਖਤੀਆਂ, ਨਾਲੇ ਤਾਂ ਜਾਮਣ ਵਧੀਆ ਹੋ ਜੂਗੀ ਹੁਣ, ਕਿ ਉਹਦੇ ਟਾਹਣੇ ਉੱਤੇ ਐਂ ਦਾਬ ਜੀ ਸੀਗੀ, ਇੱਧਰ ਇੱਧਰੋਂ ਛਾਂਗਿਆ ਜਾਂਦਾ ਠੀਕ ਸੀ। ਕਿਤੇ ਨਾ ਕਿਤੇ ਗਰਮੀਆਂ 'ਚ ਉੱਥੇ ਖੜ੍ਹਦੇ ਆਪਣੇ ਪਸ਼ੂ, ਕਿਉਂਕਿ ਸੱਤ ਅੱਠ ਵਜੇ ਤਾਂ ਆਪਾਂ ਉੱਧਰ ਲੈ ਕੇ ਜਾਂਦੇ ਹਾਂ, ਧੁੱਪ ਲੱਗੂਗੀ। ਮੈਂ ਆਖਿਆ ਸੀ ਵੀ ਇੱਧਰਲੇ ਟਾਹਣੇ ਛੱਡ ਦਿਓ। ਵੈਸੇ ਤਾਂ ਮੈਂ ਸਾਰਾ ਵੱਢਣ 'ਚ ਹੀ ਉਹ ਮਤਲਬ ਕਿ ਸਾਰਾ ਛਾਂਗਣ 'ਚ ਹੀ ਸਹਿਮਤ ਨਹੀਂ ਸੀ। ਮੈਂ ਕਿਹਾ ਯਾਰ ਤੂਤ ਕਾਹਤੋਂ ਲਾਏ ਕਿਉਂ ਆ ਜਦੋਂ ਆਪਾਂ ਛਾਂਗਣਾ ਹੀ ਆ ਫਿਰ। ਮੈਂ ਕਿਹਾ ਹੁਣ ਹੂੰ ਆਹ ਰਹਿ ਗਈਆਂ ਮਾੜੀਆਂ ਜਿਹੀਆਂ ਟਾਹਣੀਆਂ, ਤੇ ਕੁਛ ਕੁ ਤਾਂ ਮੈਂ ਕੱਲ੍ਹ ਕਰਤੀਆਂ ਸੀਗੀਆਂ, ਤੇ ਮੋਟੇ ਮਤਲਬ ਕਿ ਅੱਡ ਕੱਢਤੇ, ਜਿਵੇਂ ਮੋਟੇ ਮੋਟਾ ਬਾਲਣ ਅੱਡ, ਬਰੀਕ ਅੱਡ, ਤੇ ਇਹਦੇ ਚੋਂ ਕੱਢ ਦਿੰਨੇ ਆ ਬਸ ਹੁਣ।
ਇਸ ਕਰਕੇ ਉਹ ਪਰਲਾ ਦਰਖਤ ਆ ਬਾਹਰਲਾ, ਉਹ ਵੀ ਛਾਂਗਿਆ ਸੀ। ਐਂ ਕੰਮ ਵੱਧ ਜਾਂਦਾ। ਚਲੋ ਮਾਰਦੇ ਆ ਮੱਥਾ। ਬੇਰੀ ਦਾ ਟਾਹਣਾ ਹੀ ਵੱਢਣ ਵਾਲਾ ਤਾਰਾਂ ਨਾਲ ਲੱਗੀ ਜਾਂਦਾ, ਉਹ ਤਾਰਾਂ ਦੇ ਉੱਤੇ ਡਿੱਗਿਆ ਹੋਇਆ। ਤੇ ਆਪਾਂ ਜਿਹੜਾ ਉਹ ਪਿਆ ਸੀ ਤੂਤ ਕੱਟ ਕੇ ਸਾਰਾ, ਉਹ ਛੋਟੀਆਂ ਲਾਤੀਆਂ ਉਧਰ, ਮੋਟੀਆਂ ਲਾਤੀਆਂ। ਤੇ ਜਿਹੜਾ ਸੀਗਾ ਥੱਲੇ ਪੱਤੇ ਪੁੱਤੇ ਜਿਹੇ, ਉਹਨੂੰ ਦੋ ਢੇਰੀਆਂ ਚ ਅੱਗ ਲਾਤੀ। ਮੈਂ ਕਿਹਾ ਮੀਂਹ ਤੋਂ ਪਹਿਲਾਂ ਪਹਿਲਾਂ ਨਾ ਅੱਗ ਲਾ ਦਈਏ, ਨਹੀਂ ਤਾਂ ਇਹ ਸਾਰਾ ਗਿੱਲਾ ਹੋ ਜਾਊਗਾ। ਜਿੰਨਾ ਕੁ ਮੱਚਿਆ ਚਲੋ ਮੱਚਿਆ। ਹੈਲੋ ਵੀ ਦੋਸਤੋ, ਬੜੀ ਕੋਸ਼ਿਸ਼ ਤੋਂ ਬਾਅਦ ਆਪਾਂ ਅੱਡ ਕਰਤਾ ਟਾਹਣਾ, ਤਾਂ ਕਿ ਉਹ ਲਾਈਨ ਜਾਂਦੀ ਹੈ ਜਿਹੜੀ, ਉਹ ਤੇ ਭਾਰ ਨਾ ਆਵੇ। ਕਿਉਂ ਹੁਣ ਤਾਂ ਪੱਤੇ ਸੁੱਕ ਜਾਣਗੇ, ਅੱਜ ਹੀ ਇਹਦਾ ਪੰਜ ਤੋਂ ਦਸ ਕਿਲੋ ਭਾਰ ਤਾਂ ਘਟੂਗਾ ਹੀ। ਤੇ ਹੌਲੀ ਹੌਲੀ ਜਦੋਂ ਜਮਾਂ ਐ ਸੁੱਕ ਗਏ ਪੱਤੇ, ਭਾਰ ਆਉਣਾ ਨਹੀਂ ਤਾਰਾਂ ਤੇ, ਤਾਰਾਂ ਤਾਂ ਚੱਕੀਆਂ ਜਾਣਗੀਆਂ। ਤੇ ਐਂ ਬੰਨਤਾ ਵੀ ਇੱਧਰੋਂ ਉੱਲਰ ਨਾ ਜਾਵੇ ਉੱਧਰ ਨੂੰ। ਪਹਿਲਾਂ ਐਂ ਹੋਇਆ, ਟਾਹਣਾ ਵੱਢੇ ਸੀ ਜਿਵੇਂ ਆ ਦੋ, ਉਹ ਉੱਧਰ ਨੂੰ ਉੱਲਰ ਕੇ ਉਹਨਾਂ ਨੇ ਪੜਾਕੇ ਪਾਤੇ, ਭਾਰ ਹੋ ਗਿਆ ਉੱਧਰ ਨੂੰ। ਹੁਣ ਮੈਂ ਬੰਨਤਾ, ਊਂ ਗਿਆ ਤਾਂ ਹੈ ਨਹੀਂ ਉੱਧਰ ਨੂੰ, ਪਰ ਫਿਰ ਵੀ ਸੇਫਟੀ ਮੈਂ ਕਿਹਾ ਬੰਨ੍ਹਣਾ ਜ਼ਰੂਰੀ ਆ। ਇੱਕ ਆਹ ਵੱਢਿਆ ਪਿਆ, ਹੋਰ ਕੀ ਗਲਤ ਥਾਂ ਲੱਗ ਗਈ ਬੇਰੀ। ਬੇਰ ਬਾਹਲੇ ਮਿੱਠੇ ਆ ਇਹਦੇ, ਕਿਉਂ ਪਿਛਲੀਆਂ ਵੀਡੀਓਆਂ ਦੇ ਵਿੱਚ ਹੋਊਗਾ, ਇਹਦੇ ਬੇਰ ਬਹੁਤ ਮਿੱਠੇ ਆ। ਵੱਡੇ ਵੱਡੇ ਬੇਰ ਲੱਗਦੇ ਆ, ਪੈਂਦੂ ਬਹੁਤ ਮਿੱਠੇ ਹੁੰਦੇ ਆ ਇਹਦੇ ਬੇਰ। ਵਿਚਾਰੀ ਡੇਕ ਨੇ ਲੱਭ ਲਈ ਇਹ। ਕੰਮ ਕਰਦੇ ਸੀ ਸਿੱਧਾ, ਹੋ ਗਿਆ ਪੁੱਠਾ। ਟਾਹਣਾ ਵੱਢਿਆ ਸੀ ਵੀ ਤਾਰਾਂ ਨਾਲ ਲੱਗਦਾ, ਰੱਸੇ ਨਾਲ ਵੀ ਬੰਨ੍ਹਿਆ ਸੀਗਾ, ਬੰਨ੍ਹ ਕੇ ਵੱਢਿਆ ਸੀ। ਆਪਾਂ ਚੱਲ ਊਂ ਨਾਰਮਲ ਬੰਨ੍ਹ ਲੈਂਦੇ ਹਾਂ, ਦੌਣ ਬੰਨ੍ਹਤੀ ਮੈਂ, ਜੇ ਦੌਣ ਬੰਨ੍ਹਤੀ ਉਹ ਤੋੜਤੀ। ਹਨਾ ਤਾਰਾਂ ਦੇਖੋ ਤੁਸੀਂ, ਇਕੱਠੀਆਂ ਕਰਤੀਆਂ ਨੇ ਭਾਰ ਨੇ। ਤਾਂਹ ਵਾਲਾ ਟਾਹਣਾ ਜਿਹੜਾ ਉਹ ਤਾਂ ਗਿਆ ਸੁੱਕ। ਕਿ ਮੇਰਾ ਇਹੀ ਸੀਗਾ ਸੋਚਣਾ ਵੀ ਆਪਾਂ ਵੱਢ ਦਈਏ, ਵੱਢ ਕੇ ਕਨੈਕਸ਼ਨ ਟੁੱਟ ਜੂਗਾ, ਜਿਹੜਾ ਬੇਰਾਂ ਦਾ ਭਾਰ ਆ ਜਾਂ ਵਧੀ ਜਾਂਦਾ ਜਿਵੇਂ ਪੱਤਿਆਂ ਦਾ, ਉਹ ਰੁਕ ਜੂ। ਪਹਿਲਾਂ ਵੀ ਮੈਂ ਇਹੀ ਕਰਿਆ ਸੀਗਾ, ਜਿਵੇਂ ਆਹ ਵੱਢਿਆ ਪਿਆ ਟਾਹਣਾ ਪੁਰਾਣਾ, ਬਸ ਵੀ ਹੁਣ ਮੈਂ ਕੱਲ੍ਹ ਉਹ ਵੀ ਵੱਢਣ ਲੱਗ ਗਿਆ ਸੀ, ਉਹ ਦੇਖੋ ਸ਼ੁਰੂਆਤ ਕਰਤੀ। ਸ਼ੁਕਰ ਆ ਮੈਂ ਵੱਢਿਆ ਨਹੀਂ, ਜੇ ਮੈਂ ਉਹ ਵੱਢ ਦਿੰਦਾ, ਕਿਉਂਕਿ ਇਹਦੇ ਸਹਾਰੇ ਤੇ ਤਾਂ ਟਾਹਣੇ ਖੜ੍ਹੇ ਆ ਜਿਹੜੇ ਵੱਢੇ ਵੇ ਆ, ਤੇ ਮੁੜ ਕੇ ਸਾਰਾ ਕੁਛ ਹੀ ਉੱਤੇ ਵੱਜਦਾ ਉੱਧਰ, ਤੇ ਮੁੜ ਕੇ ਪੜਾਕੇ ਪੈ ਜਾਂਦੇ ਬਈ, ਠੀਕ ਹੈ, ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਆਪਾਂ ਹੁਣ ਇੱਥੇ ਹੀ ਕੰਮ ਠੱਪ ਕਰਤਾ, ਤਾਂ ਕਿ ਉਹ ਸੁੱਕ ਕੇ ਵੇਟ ਘੱਟ ਜੇ, ਫੇਰ ਜਾ ਕੇ ਛੇੜਖਾਨੀ ਕਰਾਂਗੇ ਲਾਈਨ ਕੱਟ ਕੇ।
ਹੋਰ ਕੀ ਯਾਰ, ਬਹੁਤ ਉਹ ਆ, ਵੱਧ ਗਈ ਨਾ ਇਹ। ਇੱਕ ਹੁਣ ਪਤੰਗਾਂ ਦਾ ਟਾਈਮ ਹੈ, ਕਿਉਂ ਕਿਸੇ ਨੇ ਮਾਰਤੀ ਮਾੜੀ ਜਿਹੀ ਡੋਰ ਨੂੰ, ਮੈਂ ਖਿੱਚਤਾ ਤੇ ਪੜਾਕੇ ਪੈ ਜਾਣਗੇ। ਐਂ ਆ, ਇਹ ਵੱਧ ਕੇ ਉੱਤੇ ਡਿੱਗੀ ਵੀ ਸੀ ਤਾਰਾਂ ਦੇ। ਹੁਣ ਉਹ ਤਾਂ ਵਾਲੇ ਪੱਤੇ ਵੀ ਮੁਰਝਾ ਕੇ ਸੁੱਕ ਗਏ, ਭਾਰ ਤਾਂ ਘਟੂਗਾ ਨਾ। ਹੁਣ ਘਟੀ ਜਾਂਦਾ ਭਾਰ, ਇਹਦਾ ਮਤਲਬ ਵੀ ਜਦੋਂ ਆਪਾਂ ਕਨੈਕਸ਼ਨ ਕੱਟਤਾ ਉਹ ਰੁਕ ਗਿਆ। ਨਾਲੇ ਤਾਂ ਬੇਰਾਂ 'ਚ ਪਾਣੀ ਜਾਣੋਂ ਹਟ ਗਿਆ, ਸਾਰਾ ਰੁਕ ਗਿਆ ਹੁਣ ਸਿਸਟਮ, ਉਹਦੇ ਕਰਕੇ ਫਾਇਦਾ ਹੋ ਗਿਆ। ਪਰ ਕੰਮ ਬਹੁਤ ਪੁੱਠਾ ਹੋ ਸਕਦਾ ਸੀ ਬਈ। ਟਾਹਣੇ ਦੇਖੋ ਭਾਰ ਨਾਲ ਕਿੱਧਰ ਨੂੰ ਗਏ, ਆਪਦੇ ਭਾਰ ਨਾਲ ਨਾ ਉੱਲਰ ਗਏ ਵੀ ਉਧਰ ਨੂੰ ਉੱਤੇ ਡਿੱਗ ਪਏ ਉਹਦੇ। ਕਿਉਂ ਡੇਕ ਹੈ ਇਹ, ਆਪਾਂ ਵੱਢਦੇ ਨਹੀਂ, ਕਿਉਂ ਗਰਮੀਆਂ ਦੇ ਵਿੱਚ ਬਈ ਇਹਨੇ ਐ ਸ਼ੈੱਡ ਤੋਂ ਸ਼ੈੱਡ ਤਾਂ ਕੀ ਰੀਸ ਕਰੂ, ਕਿਉਂ ਇਹਨੇ ਪੂਰੀ ਛਾਂ ਦੇਣੀ ਹੈ ਥੱਲੇ ਜਮਾਂ ਐ, ਮੈਂ ਕਹਿੰਦਾ ਆਰਾਮਦਾਰੀ ਵਾਲੀ ਛਾਂ। ਆਹ ਡੇਕਾਂ ਵੀ ਹੈ, ਠੀਕ ਹੈ, ਇਹਨੇ ਪੂਰਾ ਪਸ਼ੂਆਂ ਨੂੰ ਛਾਂ ਪੂਰਾ ਉਹ ਕਰ ਦੇਣਾ, ਓਕੇ, ਠੰਡਾ ਰੱਖਦੀ ਆ ਪੂਰਾ ਥੱਲੋਂ। ਇਸ ਕਰਕੇ ਦੇਖੋਗੇ ਨਾ ਯਾਰ, ਰੂੜੀ ਦਿਖਾਈ ਜਾਂਦਾ, ਰੂੜੀ ਨਹੀਂ, ਇਹਦੇ ਵਿੱਚ ਫੰਗ ਦੇਖੋ ਤੁਸੀਂ ਕੱਚੇ ਬੱਚੇ ਦੇ ਕਿੰਨੇ ਆ, ਸਾਰੇ ਫੰਗ ਕੱਚੇ ਮਿਲਣਗੇ ਤੁਹਾਨੂੰ। ਆ ਦੇਖੋ ਕੀੜੀਆਂ ਲੱਗੀਆਂ ਹੋਈਆਂ, ਜਿੰਨਾ ਫੰਗ ਆ ਨਾ ਇੱਥੇ ਪਿਆ ਸਾਰਾ ਹੀ ਕੱਚਾ ਹੈ। ਠੀਕ ਹੈ ਜੀ, ਆ ਦੇਖੋ ਸਾਰਾ ਕੱਚਾ ਹੈ ਫੰਗ। ਇਹਦਾ ਮਤਲਬ ਇਹ ਹੈ ਕੱਚੇ ਦਾ ਵੀ ਇਹ ਕਬੂਤਰ ਨਹੀਂ ਸੀਗਾ ਵੱਡਾ, ਵੀ ਬੱਚੇ ਸੀ, ਬੱਚਾ ਸੀ। ਕੀ ਹੋਇਆ ਨਾ, ਆਹ ਦੇਖੋ, ਠੀਕ ਹੈ, ਕਿਸੇ ਨੇ ਨਾ ਕੱਲ੍ਹ, ਆਪਾਂ ਨਾਂ ਨਹੀਂ ਲੈਂਦੇ ਬਈ, ਮੁੜ ਕੇ ਨਾ ਗੱਲ ਹੋਰ ਹੋ ਜਾਂਦੀ ਆ, ਮੁੜ ਕੇ ਅਗਲਾ ਕਹਿੰਦਾ ਯਾਰ ਤੂੰ ਕੀ ਲੈਣਾ। ਸ਼ਟਰ ਹੁੰਦੇ ਨਹੀਂ ਜਿਹੜੇ ਦੁਕਾਨਾਂ ਵਾਲੇ, ਚੱਲ ਆਪਾਂ ਆਹ ਸ਼ਟਰ ਦਿਖਾ ਦਿੰਦੇ ਇਹਨਾਂ ਨੇ ਕਿਹੜਾ ਕੀਤੇ ਆ। ਇਹਨਾਂ ਦੇ ਉੱਤੇ ਜਿਵੇਂ ਥਾਂ ਬਣਾ ਲੈਂਦੇ ਆ ਉਹ ਸ਼ਟਰ ਦੇ ਉੱਤੇ ਬੱਚੇ ਕੱਢਣ ਵਾਸਤੇ ਕਬੂਤਰ। ਬਈ ਇਹਨਾਂ ਨੇ ਤਾਂ ਹੁਣ ਬਣਾਉਣੀ ਆ ਥਾਂ, ਜਦੋਂ ਆਪਾਂ ਜੰਗਲ ਪੱਟ ਕੇ ਤਾਂ ਆਪਾਂ ਆਪ ਰਹਿਣ ਲੱਗ ਗਏ, ਇਹਨਾਂ ਦੀ ਥਾਂ ਘਟ ਗਈ। ਤੇ ਕੀ ਹੋਇਆ ਨਾ, ਉਹ ਕੀਤੇ ਆ ਸ਼ਟਰ ਸਾਫ਼, ਸ਼ਟਰ ਸੀਗੇ ਬਾਹਲੇ ਉਹਨਾਂ ਦੇ ਜਿਨ੍ਹਾਂ ਦੇ ਵੀ ਹੈਗੇ ਸੀ, ਤੇ ਉੱਥੇ ਜਿੰਨੇ ਬੱਚੇ ਸੀ ਉਹਨੇ ਕੀ ਕਰਿਆ, ਕੱਢ ਕੇ ਬਾਹਰ ਰੱਖਤੇ। ਹੁਣ ਤੁਸੀਂ ਐ ਹਿਸਾਬ ਲਾ ਲਓ ਵੀ ਠੰਡ ਕਿੰਨੀ ਆ। ਅੱਜ ਛੇ ਤਰੀਕ ਆ, ਛੇ ਜਨਵਰੀ ਆ, ਤੇ ਠੰਡ ਦੇਖ ਲਓ ਤੁਸੀਂ। ਤੇ ਬੱਚੇ ਤੇ ਆਂਡੇ ਪਾਸੇ ਰੱਖਤੇ ਕੱਢ ਕੇ ਤੇ ਸ਼ਟਰ ਸਾਫ਼ ਕਰਤੇ। ਤੇ ਉਹਦਾ ਨਤੀਜਾ ਕੀ ਹੋਇਆ ਵੀ ਜਿਹੜੇ ਕਬੂਤਰ ਉੱਚੇ ਉੱਡ ਕੇ ਬਹਿ ਗਏ ਬੱਚੇ, ਠੀਕ ਆ, ਉਹਦਾ ਬਚ ਬੁਚ ਗਏ ਹੋਣਗੇ, ਰੱਬ ਜਾਣੇ ਉਡਾਰ ਹੋਣਗੇ ਉੱਚੇ ਜਾ ਵੜੇ। ਹੁਣ ਜਿਹੜੇ ਕਈ ਬੱਚੇ ਛੋਟੇ ਆ, ਜਿਵੇਂ ਆਹ ਛੋਟੇ ਬੱਚੇ ਸੀ, ਉਹ ਜਿਵੇਂ ਇਹੋ ਜਿਹੀ ਥਾਂ ਮਿਲੀ, ਠੀਕ ਆ, ਖੱਲ ਖੂੰਜਾ ਉੱਡ ਕੇ ਇੱਧਰ ਉੱਧਰ ਡਿੱਗ ਪਏ। ਕਿਉਂ ਜਦੋਂ ਹੁਣ ਯਾਰ ਉਹਨੇ ਤਾਂ ਹੁਣ ਜਦੋਂ ਆਕਾ ਉਹਨੂੰ ਘਰ ਚੋਂ ਹੀ ਉਜਾੜਤਾ ਜਾਨਵਰ ਨੂੰ, ਤੇ ਉਹ ਕੀ ਹੋਇਆ ਨਾ ਫਿਰ ਬਿੱਲੀ ਦਾ ਸ਼ਿਕਾਰ ਹੋ ਗਿਆ ਬਈ।
ਬੱਚਾ ਸੀਗਾ, ਇੱਥੇ ਫਿਰਦਾ ਸੀਗਾ ਤੇ ਇੱਥੋਂ ਉੱਡ ਕੇ ਉਹ ਰੂੜੀ ਤੇ ਬਹਿ ਗਿਆ ਤੇ ਬਸ ਆਈ ਬਿੱਲੀ। ਇੰਨਾ ਤਾਂ ਉਹਨੂੰ ਚਾਹੀਦਾ ਹੀ ਸੀ, ਫੜ ਕੇ ਉਹਨੇ ਧੌਣ ਉਹਦੀ ਕੰਮ ਕਰਤਾ ਬਸ। ਠੀਕ ਹੈ ਜੀ, ਇਹ ਗੱਲ ਹੁੰਦੀ ਆ। ਜਾਂ ਤਾਂ ਉਹਦੇ ਹੱਥੋਂ ਲਿਖਿਆ ਸੀ। ਹੁਣ ਆਹ ਪਤੰਗ ਡਿੱਗਿਆ ਪਿਆ ਇੱਕ, ਦੇਖੋ ਹੈਂ, ਇਹਦਾ ਕੰਮ ਕੀ ਆ? ਪਾਟਣਾ। ਐਂ ਪਾੜ ਦੋ ਬਸ। ਕਿਉਂ ਇਹਨੇ ਵੀ ਉਹੀ ਕੰਮ ਕਰਨਾ ਜਿਹੜਾ ਉਹ ਬਿੱਲੀ ਵਾਲਾ ਕਰਿਆ। ਇਹਦਾ ਕੰਮ ਇਹ ਇਹ ਬਾਹਲੀ ਭੈੜੀ ਕਰਦਾ। ਬਿੱਲੀ ਨੇ ਤਾਂ ਹਲੇ ਚਲੋ ਮਰੋੜ ਹੀ ਦਿੱਤੀ, ਧੌਣ ਖਾ ਗਈ, ਇੰਨਾ ਦਰਦ ਫਰਦ ਉਹਨੂੰ ਨਹੀਂ ਹੋਇਆ, ਚੱਕ ਜਦੋਂ ਉਹਨੇ ਖਤਮ ਹੀ ਕਰਤਾ। ਇਹਦੀ ਡੋਰ ਆ ਦੇਖ, ਜਿਵੇਂ ਹੁਣ ਮੇਰੇ ਪੈਰਾਂ 'ਚ ਫਸੀ ਜਾਂਦੀ ਆ, ਤੁਰੇ ਜਾਂਦੇ ਦੇ ਉਹਦੇ ਫਸੀ ਜਾਂਦੀ ਆ ਨਾ, ਮੈਂ ਜਿੱਥੇ ਮਰਜ਼ੀ ਤੁਰਿਆ ਜਾਵਾਂ ਮੇਰੇ ਪੈਰਾਂ 'ਚ ਰਹਿਣਾ ਇਹ। ਐਂ ਹੁਣ ਆਪਣੀਆਂ ਇੱਥੋਂ ਮੱਝਾਂ ਲੰਘਦੀਆਂ ਆ ਰਾਹਦਾਰੀ 'ਚੋਂ, ਮੱਝਾਂ ਦੀਆਂ ਐ ਨਹੀਂ ਪਤਾ ਵੱਢਦੇ ਲੱਤ, ਇਹ ਪਲਾਸਟਿਕ ਡੋਰ ਹੈ। ਤੇ ਕਬੂਤਰ, ਪੰਛੀ, ਜਿੰਨੇ ਬੰਦੇ ਆ ਚਾਹੇ, ਸਾਰਿਆਂ ਦੇ ਗਲ 'ਚ ਇਹਦੀ ਡੋਰ ਪੈਣੀ ਆ। ਕਬੂਤਰ ਤੇ ਫਸ ਗਈ ਉਹਨੇ, ਐ ਨਹੀਂ ਪਤਾ ਤਾਹਾਂ ਦਰਖਤ ਤੇ ਲੌਂਕੇ ਹੀ ਰਹਿ ਜੇ, ਹੌਲੀ ਹੌਲੀ ਮਰੇ। ਇਹ ਤਾਂ ਬਾਹਲੀ ਭੈੜੀ ਕਰਦੀ ਆ, ਹੌਲੀ ਹੌਲੀ ਮਾਰਦੀ ਆ ਜਾਨਵਰ ਨੂੰ। ਇਸ ਕਰਕੇ ਆਪਾਂ ਇਹਨੂੰ ਪਾੜਤਾ ਬਈ, ਠੀਕ ਹੈ। ਪਤੰਗ ਨੂੰ ਆਪਣੇ ਲਈ ਕੋਈ ਉਹ ਨਹੀਂ ਬਈ, ਕਿਸੇ ਹੋਰ ਤਰੀਕੇ ਨਾਲ ਇੰਜੋਏ ਕਰਿਆ ਜਾਵੇ ਤਾਂ ਵਧੀਆ। ਇਹ ਨਹੀਂ ਤਾਂ ਨਹੀਂ ਤਾਂ ਬਹੁਤ ਪਾਪ ਆ ਜਿਹੜਾ ਉਹ ਘਰੀ ਪੈਂਦਾ ਵੀ ਆਪਦੇ। ਫਿਰ ਆਪਾਂ ਕਹਿੰਦੇ ਹੁੰਦੇ ਹਾਂ ਕਿਸੇ ਦਾ ਮਾੜਾ ਨਹੀਂ ਕੀਤਾ, ਉਹ ਮਾੜਾ ਐਂ ਹੋ ਜਾਂਦਾ ਹੁੰਦਾ। ਜੇ ਪਤੰਗ ਉਡਾਲਿਆ ਜਦੋਂ ਆਪਾਂ ਜਵਾਕ ਨੂੰ ਸਮਝਾਉਣਾ ਨਹੀਂ ਭਈ ਐਂ ਹੋਊ, ਤੇ ਉਸ ਕਰਕੇ ਹੁਣ ਆਪਾਂ ਐਂ ਦੇਖਦੇ ਆਂ ਵੀ ਕਿਹੜੀ ਵੇਚੀਏ। ਪਹਿਲਾਂ ਤਾਂ ਇਰਾਦਾ ਸੀਗਾ ਇਹਦਾ ਵੇਚਣ ਦਾ, ਹੁਣ ਐਂ ਹੋਇਆ ਪਿਆ ਵੀ ਯਾਰ ਮੱਝ, ਚਲੋ ਦੇਖੋ ਕਰਮ ਆ ਇਹਨਾਂ ਦੇ, ਕਿਹੜੀ ਬਚੂਗੀ ਦੋਨਾਂ ਚੋਂ, ਕਿਹੜੀ ਰਹੂਗੀ, ਕਿਉਂਕਿ ਦੋਨੇ ਆਪਾਂ ਰੱਖ ਨਹੀਂ ਸਕਦੇ।